ਰਾਤ ਨੂੰ ਆਇਆ ਇਹ ਮੁੰਡਾ 10 ਵਜੇ ਤੇ ਆਪਾਂ 10 ਵਜੇ ਹੀ ਇਹਨੂੰ ਦਿਖਾਤਾ। ਪਹਿਲਾਂ ਮੇਰਾ ਨਾਮ ਲਵੇ ਆਹ, ਮੈਂ ਫੇਰ ਬੁਲਾਉਂਗੀ ਇਹਨੂੰ। ਜਦ ਤੱਕ ਮੈਨੂੰ ਕਹਿੰਦਾ ਨਹੀਂ ਹੈਗਾ ਮੈਂ ਕੌਣ ਹੈ, ਜਦ ਤੱਕ ਮੈਂ ਇਹਨੂੰ ਬੁਲਾਉਂਦੀ ਨਹੀਂ। ਮੈਂ ਨਹੀਂ ਬੁਲਾਉਂਦੀ ਇਹਨੂੰ ਜਦ ਤੱਕ ਮੈਨੂੰ ਇਹ ਮੇਰਾ ਨਾਮ ਨਹੀਂ ਲੈਂਦਾ।
ਇੰਨਾ
ਹਾਏ ਮੇਰਾ ਬੱਚਾ,
ਅਜੀਬ ਲੱਗ ਰਿਹਾ ਤੈਨੂੰ ਚੱਕ ਕੇ, ਇੰਨੇ ਦਿਨਾਂ ਬਾਅਦ ਚੱਕ ਰਿਹਾ।
ਹਾਂ। ਅਬੂ ਆ ਕੌਣ ਹੈ? ਅਬੂ ਕੌਣ ਹੈ? ਹਾਂ ਅਬੂ ਕੌਣ ਹੈ?
ਅਬੂ ਪਾਪਾ ਕਹਿ।
ਅਬੂ ਪੁੱਛੀ ਯੂਵੀ ਗੱਗੂ ਕਿੱਥੇ ਆ?
ਅਬੂ ਗੱਗੂ।
ਅਬੂ ਗੱਗੂ ਕਿੱਥੇ ਆ? ਦੇਖੀ ਯੂਵੀ, ਲੈ ਤੂੰ ਵੀ।
ਗੱਗੂ
ਨਾ ਥੱਪੜ ਨਾ ਮਾਰ, ਮਾਤਾ ਨਿਕਲੀ ਹੋਈ ਤੀ ਇਹਦੇ, ਟਾਈਫਾਇਡ ਹੋਇਆ ਸੀ। ਦੇਖੀ ਛੰਗਰੀ ਹੈ ਨਾ ਮੇਰੀ ਕੁੜੀ, ਇਹ ਮੇਰੀ ਕੁੜੀ ਛੰਗਰੀ ਹੈ, ਇਹ ਮੇਰੀ ਕੁੜੀ ਛੰਗਰੀ ਹੈ। ਗੱਗੂ ਗੱਗੂ ਕਈ ਪਤਾ ਸੰਗ ਰਿਆ, ਦੇਖੋ ਹੋਵੇ ਤਾਂ।
ਆਹੋ ਆਹੋ, ਇਹਨੂੰ ਇੱਥੇ ਕਰ।
ਨਾ ਵੀ ਮੇਰੇ ਪੁੱਤ ਨੂੰ ਸੰਗ ਲਿਆ ਨਾ ਮੇਰਾ ਪੁੱਤ। ਹਾਂ ਲਾਡੋ, ਤੇ ਤਾਂ ਪਰਫਿਊਮ ਦੀ ਖੁਸ਼ਬੂ ਆ ਰਹੀ ਹੈ, ਖੁਸ਼ਬੂ ਆ ਰਹੀ ਹੈ ਤੁਸੀਂ ਤੇ। ਜੀਜੀ ਕਿੱਥੇ ਆ? ਉਹ ਤਾਂ ਜੀਜੀ। ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਪਾਪਾ ਆ ਤਾਂ ਪਾਪਾ। ਗੱਗੂ ਕਿੱਥੇ ਆ? ਆ ਤਾਂ ਗੱਗੂ। ਅਬੂ ਕਿੱਥੇ ਆ? ਆ ਤੀ ਅਬੂ। ਹਾਂ ਮੇਰਾ ਪੁੱਤ ਬਈ ਸੰਗ ਰਿਹਾ, ਬੋਲ ਨਹੀਂ ਰਿਹਾ ਹੈਗਾ ਅੱਜ।
ਸੰਗ ਰਿਹਾ ਹੈ।
ਆ ਦੇਖ ਲਓ, ਸਾਰੇ ਕਹਿ ਰਹੇ ਤੇ ਛੋਟਾ ਕਾਕਾ ਕਿੱਥੇ ਗਿਆ? ਛੋਟਾ ਕਾਕਾ ਆ ਗਿਆ ਜੀ ਵਾਪਸ ਦਾਦਕੇ ਘਰ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਤੇ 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 ਮੈਂ ਬਹੁਤ ਕਰਦੀ ਹਾਂ, ਮੈਨੂੰ ਆਪਣੇ ਆਪ ਨੂੰ ਵੀ ਜਦ ਮੈਂ ਵੀਡੀਓ ਦੇਖਦੀ ਹਾਂ ਵੀ ਤੇ ਤੇ ਬਹੁਤ ਹੋ ਜਾਂਦਾ ਮੇਰੇ ਤੋਂ। ਤੇ ਸਵੇਰੇ ਸਵੇਰੇ ਦਾ ਟਾਈਮ ਆ, ਸਵੇਰੇ ਸਵੇਰੇ ਤਾਂ ਆਪਾਂ ਚੱਲੇ ਆ ਹੁਣ ਸਬਜ਼ੀਆਂ ਤੋੜਨ, ਕਿਉਂਕਿ ਫਿਰ ਇੱਧਰ ਮੰਮੀ ਕਹਿੰਦੀ ਵੀ ਆਪਾਂ ਲੋਵੀਆ ਭਿੰਡੀਆਂ ਤੋੜ ਲੈਂਦੇ ਆ, ਫਿਰ ਦਿਨ 'ਚ ਧੁੱਪ ਚੜ੍ਹ ਜੂਗੀ। ਮੈਂ ਕਿਹਾ ਦਿਨ 'ਚ ਤੋੜ ਲਾਂਗੇ, ਕਹਿੰਦੇ ਦਿਨ 'ਚ ਧੁੱਪ ਚੜ੍ਹ ਜੂਗੀ, ਵੀ ਇਸ ਕਰਕੇ ਆਪਾਂ ਹੁਣੇ ਠੰਡੇ ਠੰਡੇ ਹਵਾ ਚੱਲ ਰਹੀ, ਠੰਡਾ ਮੌਸਮ ਆ ਉੱਥੇ, ਉਹ ਤੋੜ ਲੈਂਦੇ ਆ। ਫਿਰ ਹੁਣ ਆ ਰਹੇ ਆ, ਹੁਣ ਮੈਂ ਥੱਲੇ ਉਤਰਦੀ ਆ, ਮੰਮੀ ਉੱਧਰਲੀ ਸਾਈਡ ਨੂੰ ਆਊਗੀ। ਪੌੜੀਆਂ ਉਤਰਨੀਆਂ ਬਹੁਤ ਜ਼ਿਆਦਾ ਔਖੀਆਂ ਨੇ ਉਰੇ, ਕਿਉਂਕਿ ਆਹ ਪੌੜੀ ਹੈ ਨਾ ਜਿਹੜੀ, ਆਹ ਲੋਹੇ ਦੀ ਹੈ ਸਾਰੀ, ਨੂੰ ਜਰ ਲੱਗ ਗਈ, ਜਰ ਲੱਗ ਕੇ ਨਾ ਟੁੱਟ ਗਈ। ਫਿਰ ਮੈਂ ਤਾਂ ਇੱਥੇ ਨੂੰ ਉਤਰ ਜਾਂਦੀ ਹਾਂ, ਬਚਾ ਬਚਾ ਕੇ ਉਤਰ ਰਹੀ ਹਾਂ ਤਾਂ ਕਿ ਮੇਰੀ ਕੋਈ ਲੱਤ ਬਾਂਹ ਨਾ ਟੁੱਟ ਜੇ। ਕੰਮ ਤੇ ਵੀ ਰਹਿ ਜਾਂਗੇ, ਬੈਠਿਆਂ ਨੂੰ ਕੋਈ ਰੋਟੀ ਵੀ ਨਹੀਂ ਦਿੰਦਾ, ਨਾ ਮਿਲਦੀ ਆ।
2-4 ਦਿਨ, ਅੱਜ ਕੱਲ੍ਹ ਤਾਂ ਕੋਈ 2 ਦਿਨ ਵੀ ਕੋਈ ਕਿਸੇ ਦੇ ਦੁੱਖ ਦਰਦ ਨੂੰ ਦੇਖ ਕੇ ਕੋਈ ਰੋਟੀ ਦੇਣਾ ਤਾਂ ਦੂਰ, ਕੋਈ ਹਾਲ ਚਾਲ ਹੀ ਪੁੱਛ ਲੈਣਾ ਹੀ ਬਹੁਤ ਅੱਜ ਦੇ ਸਮੇਂ 'ਚ। ਕਿਉਂਕਿ ਹੁਣ ਨਾ ਹੁਣ ਸਵੇਰੇ ਸਵੇਰੇ ਦਾ ਟਾਈਮ ਹੈ, ਮੇਰਾ ਇਹ ਜਿਹੀਆਂ ਗੱਲਾਂ ਕਰਨ ਨੂੰ ਜੀਅ ਤਾਂ ਨਹੀਂ ਕਰਦਾ, ਪਰ ਇਹ ਦੁਨੀਆ ਦੀ ਨਾ ਅਸਲ ਸੱਚਾਈ ਆ, ਕੋਈ ਰਿਸ਼ਤਾ ਸਗਾ ਨਹੀਂ ਹੁੰਦਾ, ਕੋਈ ਸਗਾ ਨਹੀਂ ਹੁੰਦਾ ਨਾ। ਬਸ ਐ ਜਿਹੜਾ ਆਪਾਂ ਨੂੰ ਪਿਆਰ ਕਰਦਾ ਏ, ਜਿਹੜਾ ਆਪਾਂ ਨੂੰ ਪਿਆਰ ਕਰਦਾ ਏ, ਆਪਾਂ ਨੂੰ ਆਪਣਾ ਕਰਦਾ ਏ, ਬਸ ਉਹਦਾ ਹੀ ਕਰੋ। ਉਹ ਚਾਹੇ ਕੋਈ ਵੀ ਆ, ਚਾਹੇ ਖੂਨ ਦਾ ਰਿਸ਼ਤਾ ਹੈ, ਚਾਹੇ ਖੂਨ ਦਾ ਹੈ ਨਹੀਂ, ਕੋਈ ਬੇਗਾਨਾ ਏ, ਕੋਈ ਅਸਲੀ ਹੈ, ਕੋਈ ਨਕਲੀ ਹੈ, ਕੋਈ ਡੁਪਲੀਕੇਟ ਆ, ਹੈ ਨਾ, ਬਸ ਉਸੇ ਦਾ ਹੀ ਕਰੋ। ਬਸ ਆਪਾਂ ਇੱਕ ਐਂ ਕਹਿ ਦਿੰਦੇ ਨੇ ਵੀ ਆਪਣੇ ਦਾ ਆਪਣੇ ਹੀ ਹੁੰਦੇ ਨੇ। ਆਪਣੇ ਸ਼ਬਦ ਹੈ ਨਾ ਜਿਹੜਾ, ਇਹ ਤਾਂ ਹੁਣ ਖਤਮ ਜਿਹਾ ਹੋ ਗਿਆ। ਬਸ ਜਿਹੜਾ ਆਪਣਾ ਕਰਦਾ ਹੈ ਉਹਦਾ ਹੀ ਕਰੋ। ਹੁਣ ਮੈਂ ਸਵੇਰੇ ਸਵੇਰੇ ਨਾ ਇੰਨੀਆਂ ਗੱਲਾਂ ਮਾਰਦੀ ਹੋਈ, ਇੱਧਰ ਨਾ ਲੋਬੀਆ ਤੇ ਇੰਨੇ ਕੀੜੇ ਚੜ੍ਹਦੇ ਨੇ ਹਨਾ, ਬਹੁਤ ਜ਼ਿਆਦਾ ਕੀੜੇ, ਜਿਵੇਂ ਮਿੱਠੇ ਤੇ ਚੜ੍ਹਦੇ ਨੇ। ਤੇ ਹੁਣ ਨਾ ਸਵੇਰ ਦਾ ਮੌਸਮ ਹੈ ਇਹ, ਦੇਖੋ ਹਵਾ ਲੈ ਆ ਗਈ, ਆ ਗਈ ਹੈ। ਹੋਰ ਮੈਂ ਤਾਂ ਕੱਦੀ ਖੜੀ ਆ, ਉਹਨੇ ਵੀਡੀਓ ਬਣਾ ਰਹੀ, ਮੈਂ ਕਿਹਾ ਮੈਂ ਪਹੁੰਚ ਵੀ ਗਈ।
ਫਿਰ ਮੈਂ ਹੈਂ
ਕੀੜੇ ਚੜ੍ਹ ਰਹੇ ਲੋਬੀਏ ਤੇ ਤਾਂ, ਲੋਬੀਏ ਤੇ ਤਾਂ ਕੀੜੇ ਚੜ੍ਹ ਰਹੇ।
ਹਾਂ, ਫਿਰ ਮੈਂ ਧੁੱਪ ਚੜ ਜੂਗੀ।
ਇੱਧਰ ਆ ਬੂਟੇ ਲਾਏ ਹੋਏ ਨੇ ਆਪਾਂ ਨੇ ਕੌੜੀਆਂ ਮਿਰਚਾਂ ਦੇ। ਇੱਧਰ ਪੇਠੇ ਦੀ ਬੇਲਾਂ ਦੇਖੋ ਕਿੰਨੀਆਂ ਫੈਲ ਗਈਆਂ। ਬਸ ਡਰ ਲੱਗਿਆ ਰਹਿੰਦਾ ਵੀ ਕੋਈ ਇੱਧਰ ਨੂੰ ਨਾ ਆ ਜੇ ਪਿੱਛੇ।
ਕੇ ਆਊਗਾ ਇੱਧਰ ਨੂੰ?
ਕੈਮਰੇ ਲਵਾਵਾਂਗੇ ਹੁਣ ਉਰੇ ਇੱਕ, ਕੈਮਰੇ ਲਵਾਣੇ ਆ।
ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ।
ਹੈ ਕੋਈ ਨਹੀਂ ਆਉਂਦਾ। ਮਜ਼ਾਕ ਕਰਦੀ ਰਹਿੰਦੀ ਆ ਮੈਂ ਵੀਡੀਓ 'ਚ ਵੀ ਕੋਈ ਆ ਜਾਊਗਾ, ਕੋਈ ਨਹੀਂ ਆਉਂਦਾ ਹੈਗਾ। ਕੋਈ ਨਾ, ਜੇ ਇੱਕ ਅੱਧਾ ਕੋਈ ਕੁਛ ਤੋੜ ਵੀ ਲੈ ਕੇ ਆਇਆ ਕੀ ਹੁੰਦਾ ਹਨਾ।
ਧੁੱਪ ਚੜ ਜੂ ਮੈਂ ਫਿਰ।
ਕੋ ਜੀ ਲੋਬੀਆ ਹੈ।
ਫਿਰ ਹੋਈ ਜਾਂਦਾ ਕੇਰਾਂ ਟੁੱਟ ਜੇ।
ਹੋਰ ਉਹਦੇ ਥੋੜਾ ਤਾਂ ਉਹਦੇ ਤੋੜਿਆ ਤੇ ਦੇਖੋ, ਇੱਕ ਤਾਂ ਨਾ ਮੈਨੂੰ ਨਾ ਉਰੇ ਕੀੜਿਆਂ ਦੇ ਬਹੁਤ ਡਰ ਲੱਗਦਾ, ਸਲਵਾਰ ਤੇ ਚੜ ਰਹੇ ਆ। ਆ ਦੇਖੋ,
ਕੀੜੇ ਨੇ ਇਹਦੇ ਪਰ, ਕੀੜੇ ਹੁੰਦੇ ਨੇ।
ਇਹ ਮੈਨੂੰ ਐਂ ਦੱਸੋ ਵੀ ਇਹਦੇ ਪਰ ਕੀੜਾ ਕਾਹਤੇ ਚੜਦਾ? ਇਹਦਾ ਮਿੱਠਾ ਹੁੰਦਾ
ਇਹ ਉਹ ਆ ਨਾ ਫਲੀਆਂ, ਫਲੀਆਂ ਨੇ, ਮਿੱਠੀਆਂ ਹੁੰਦੀਆਂ ਨੇ ਇਹ।
ਹੈ ਬਈ, ਫਲੀਆਂ 'ਚ ਸ਼ੂਗਰ ਹੁੰਦਾ ਜਿਹੜੇ।
ਹੋਰ ਸ਼ੂਗਰ ਨਹੀਂ ਹੁੰਦਾ, ਉਹ ਹੁੰਦੀਆਂ ਨੇ ਇਹਨਾਂ ਨੂੰ ਕੀੜੇ ਹੁੰਦੇ ਹੀ ਹੁੰਦੇ ਨੇ ਇਹਦੇ ਪਰ।
ਹਾਂ, ਅੱਛਾ ਅੱਛਾ। ਆਹ ਦੇਖੋ, ਦੋ ਦੋ ਲੱਗ ਰਹੀਆਂ ਨੇ, ਤੋੜ ਲਓ। ਇਹਨਾਂ ਦੀ ਸਬਜ਼ੀ ਵੀ ਇੰਨੀ ਸਵਾਦ ਬਣਦੀ ਆ ਨਾ।
ਉਹਦੇ ਇੱਕੋ ਚੀਜ਼ ਨਹੀਂ ਤੀ,
ਥੋੜੀ ਜਿਹੀ ਤੀ ਉਦਣ, ਆਲੂ ਜ਼ਿਆਦੇ ਪਾਏ ਤੇ, ਪਰ ਸਬਜ਼ੀ ਬਹੁਤ ਟੇਸਟੀ ਬਣੀ ਤੀ। ਤਿੰਨ ਚਾਰ ਨੂੰ ਮਿਲੇ ਤੇ, ਤਿੰਨ ਚਾਰ ਨੂੰ ਮਿਲੇ ਨਹੀਂ।
ਇੱਕੋ ਚੀਜ਼ ਨਹੀਂ ਤੇ ਉਦਾਂ ਹੀ।
ਫਿਰ ਕੇਲੇ ਨਾ, ਕੇਲੇ ਕਹਿ ਰਹੀ, ਕਰੇਲੇ ਚੀਰ ਕੇ ਕੱਟ ਕੇ ਬਣਾਏ ਤੇ ਉਹਦੇ ਨਾਲ ਸਰਿਆ ਫਿਰ।
ਉਹ ਉਹਦੇ ਤਾਂ ਸਰਿਆ ਤੇ ਕੀੜੇ ਚੜ ਰਹੇ ਨੇ ਉੱਪਰ।
ਹੋਰ ਬਹੁਤ ਚੜ ਰਹੇ ਆ। ਚਲੋ ਹੁਣ ਮੈਂ ਥੋੜਾ ਜਿਹਾ ਨਾ ਵੀਡੀਓ ਰੋਕ ਕੇ ਮੈਂ ਤੜਾਉਣੀ ਆ ਫਟਾਫਟ, ਕੀੜੇ ਬਹੁਤ ਜ਼ਿਆਦੇ ਨੇ। ਲੋ ਜੀ, ਸਾਡਾ ਤਾਂ ਭਰ ਗਿਆ ਡੋਂਗਾ, ਫਲੀਆਂ ਸਾਰੀਆਂ ਲਈਆਂ ਤੋੜ। ਹੁਣ ਜਿਹੜੀਆਂ ਪਤਲੀਆਂ ਪਤਲੀਆਂ ਹੀ ਰਹਿ ਜਾਂਦੀਆਂ, ਹੁਣ ਉਹ ਵੱਡੀਆਂ ਹੋਣਗੀਆਂ 2-3 ਦਿਨ ਚ ਹਨਾ, ਹੋਰ ਜ਼ਿਆਦਾ ਮੋਟੀਆਂ ਜਿਹੀਆਂ ਹੋਣਗੀਆਂ। ਬਾਕੀ ਤਾਂ ਸਾਰੀਆਂ ਤੋੜ ਲਈਆਂ, ਭਿੰਡੀਆਂ ਵੀ ਤੋੜ ਲਈਆਂ, ਨਹੀਂ ਫਿਰ ਨਾ 1-2 ਦਿਨ ਚ ਪੱਕ ਜਾਂਦੀ ਆ। ਜੇ ਹੁਣ ਅੱਜ ਨਾ ਤੋੜਦੇ ਫਿਰ ਇਹਨਾਂ ਨੇ ਕੱਲ੍ਹ ਪਰਸੋਂ ਤੱਕ ਪੱਕ ਹੀ ਜਾਣਾ ਤਾਂ ਜਮਾਂ ਹੀ। ਫਿਰ ਇਹ ਹੁਣ ਜਿਹੜੀ ਇਹ ਸਬਜ਼ੀ ਹੁੰਦੀ ਹੈ ਨਾ, 2 ਕੁ ਦਿਨਾਂ ਬਾਅਦ ਤੋੜਨੀ ਪੈਂਦੀ ਆ।
ਫਿਰ ਬੀ ਪੈ ਜਾਂਦੇ ਨੇ ਤੇ।
ਹੋਰ ਤੇ ਉਧਰ ਸਾਡਾ ਘੀਆ ਲੱਗ ਰਿਹਾ, ਘੀਆ ਵੀ ਸਾਡਾ ਦੂਜੇ ਤੀਜੇ ਦਿਨ ਸਾਨੂੰ ਮਿਲ ਜਾਂਦੇ ਨੇ।
ਹੁਣ ਨੀ ਹੈਗਾ।
ਹੁਣ ਨਹੀਂ ਹੈਗਾ, ਹੁਣ ਕਿੰਨੇ ਦਿਨਾਂ ਬਾਅਦ ਹੋਊਗਾ?
ਹੋਰ ਕਿਆ ਪਤਾ ਲੈ ਖੜੀ ਕਿੱਥੇ ਝਾਰਨਾ।
ਉਹ ਪਿਆ 2-3 ਦਿਨਾਂ ਬਾਅਦ ਤਾਂ ਹੋ ਜਾਂਦਾ ਤਾਂ, ਹੁਣ ਹੈ ਨਹੀਂ ਘੀਆ।
ਖੜੀ ਪੂਰੇ ਚੱਕ ਦੇ ਝਾਰਨਾ।
ਚਾਰਨਾ ਚਾਰਨਾ ਤੇ ਸਾਡਾ ਚਾਰਨਾ ਦੇਖੋ ਬਈ,
ਹੇਠਾਂ
ਸਬਜ਼ੀਆਂ ਭਾਰੀ ਨਹੀਂ ਹੈਗੀਆਂ, ਹਲਕੀਆਂ ਹੀ, ਸਬਜ਼ੀਆਂ 'ਚ ਵਜਨ ਨਹੀਂ ਹੈਗਾ। ਤੇ ਬਸ ਹੁਣ ਫਟਾਫਟ ਜਿਹੜੀ ਹੈਗੀਆਂ ਭਿੰਡੀਆਂ ਰਹਿ ਗਈਆਂ ਮੇਰੇ ਨਾਲ, ਮੈਂ ਥੋੜ੍ਹੀ ਜਿਹਾ ਤੋੜੀਆਂ, ਮੇਰੇ ਨਾਲ ਹੱਥ ਤੇ ਕੰਡੇ ਲੱਗ ਗਏ ਲੜਨ ਬੁਰੀ ਤਰ੍ਹਾਂ।
ਇਹੀ ਤੋੜਨੀ ਔਖੀ ਹੈ ਨਾ।
ਆਹੀ ਤੋੜਨੀਆਂ ਔਖੀਆਂ। ਪਿਛਲੇ ਸਾਲ ਜਦ ਮੈਂ ਤੋੜੇ ਕਰਦੀ ਤੀ ਨਾ, ਵੀਡੀਓ ਵੀ ਬਣਾਈ ਕਰਦੀ ਤੀ, ਮੈਂ ਲਿਫਾਫੇ ਚੜਾਏ ਕਰਦੀ ਤੀ ਪਹਿਲਾਂ। ਹੁਣ ਮੈਂ ਭੁੱਲ ਜਾਂਦੀ ਆ ਵੀ ਲਿਫਾਫੇ ਚੜਾ ਕੇ ਆਵਾਂ, ਲਿਫਾਫੇ ਚੜਾ ਕੇ ਫਿਰ ਵੀਡੀਓ ਬਣਾਈ ਕਰਦੀ। ਹੋਰ ਕੰਡੇ ਹੀ ਲੜੀ ਜਾਂਦੇ ਤੇ।
ਇਹ ਕੰਡ ਹੈ, ਇਹ ਕੰਡ ਹੈ।
ਹਾਂ, ਕੰਡ ਹੈ ਇਹ 'ਚ। ਚੱਲ ਬਈ, ਇੱਥੇ ਕੀੜੇ ਹੀ ਕੀੜੇ ਨੇ, ਇੱਧਰ ਕੀੜੇ ਉੱਧਰ ਕੰਡੇ, ਕੋਈ ਸਬਜ਼ੀ ਤੋੜਨੀ ਸੌਖੀ ਨਹੀਂ। ਮੈਨੂੰ ਤਾਂ ਇੱਕ ਘੀਆ ਤੋੜਨੀ ਵਧੀਆ ਲੱਗਦੀ ਹੈ, ਇੱਕ ਪੇਠਾ। ਇੱਕ ਵਾਰੀ ਮੈਂ ਪਿਛਲੇ ਸਾਲ ਨਾ ਹਰਪ੍ਰੀਤ ਉਹਨਾਂ ਦਾ ਪੇਠਾ ਤੋੜਿਆ ਤਾ, ਜਿਹੜੀ ਬੇਲ ਚੜੀ ਵੀ ਤੀ, ਬੜਾ ਵਧੀਆ ਲੱਗਿਆ ਤਾਂ, ਐਡਾ ਬੜਾ ਚੱਕ ਕੇ ਮੈਂ ਲੈ ਕੇ ਆਈ ਤੀ। ਜਦ ਵੀ ਮੈਂ ਪੇਠਾ ਲੈ ਕੇ ਆਈ ਹਾਂ ਘਰ ਦਾ ਲੱਗਿਆ ਹੋਇਆ। ਛੋਟੀ ਛੋਟੀ ਜਿਹੜੀ ਛੋਟੀ ਛੋਟੀ ਜਿਹੀ ਰਹਿ ਜਾਂਦੀ ਨਾ, ਉਹਦੇ 'ਚ ਗਲੀਆਂ ਜਿਹੀਆਂ ਹੋ ਜਾਂਦੀਆਂ ਨੇ, ਜਾਂ ਸੁੰਡਾ ਜਿਹਾ ਪੈ ਜਾਂਦਾ ਜਾਂ ਉਹ ਪੱਕ ਜਾਂਦੀ ਆ।
ਹੋਰ ਪੱਕ ਗਈ, ਪੱਕ ਜਾਂਦੀਆਂ, ਪੱਕ ਜਾਂਦੀਆਂ ਨੇ ਇਹ।
ਤੇ ਉਹਦਾ ਸੂਰਜ ਦੇਖੋ ਕਿੱਡਾ ਚੜ ਗਿਆ। ਅੱਜ ਅਸੀਂ ਬਣਾਵਾਂਗੇ ਚੌਲ, ਰਾਈਸ, ਸਲੂਣੇ ਚੌਲ। ਮੇਰੀ ਭਾਸ਼ਾ 'ਚ ਪੁੱਛੋਗੇ ਸਲੂਣੇ ਚੌਲ ਬਣਨਗੇ।
ਹੂੰ, ਹੁਣ ਚੱਲ।
ਹਾਂ, ਨੂਣ ਮਿਰਚ ਵਾਲੇ। ਅੱਜ ਤੁਸੀਂ ਭੂਆ ਕੋਲ ਤਾਂ ਨਹੀਂ ਜਾਣਾ?
ਜਾਵਾਂਗੇ।
ਜਾਣਾ ਹੈ ਨਾ? ਆ ਪਈ ਇੱਕ ਆ ਰਹੀ ਹੈ।
ਹਜੇ ਸਲਾਹ ਕਰਦੇ ਹਾਂ, ਸਲਾਹ ਜਾਣ ਦੀ।
ਸਲਾਹ ਕਿਆ ਕਰਨੀ, ਟਾਈਮ ਤਾਂ ਹੋ ਗਿਆ, ਬਸ ਵਗ ਜਾਓ, ਰੋਟੀ ਖਾ ਕੇ ਤਿਆਰ ਹੋ ਜਾਓ ਬਸ।
ਬਸ ਜਾ ਰਹੇ ਹਾਂ, ਜੂਬੀ ਵੀ ਜਾਊਗਾ।
ਹੈ ਹਾਂ, ਯੂ ਵੀ ਤਾਂ ਚਲੋ ਟਾਈਮ ਸਿਰ ਆਪੇ ਤਿਆਰ ਹੋ ਜੂ।
ਮੈਂ ਨਹੀਂ ਕਿਹਾ ਮੈਂ ਬਿਮਾਰ ਆ।
ਹਾਂ, ਸਿਮਰਜੋਤ ਨੇ ਕਿਹਾ
ਨਾ ਕੋ ਰਾਤ ਸਿਮਨ ਜਾ ਤੈਨੂੰ ਦੱਸਦਾ, ਕਹਿੰਦੀ ਮੈਂ ਨੀ ਦੱਸਦੀ ਹੁੰਦੀ ਛੇਤੀ।
ਕਾਤੇ?
ਲੱਗੇ ਪਤਾ ਅਸ ਤਾਂ ਢਿੱਲੇ ਰਹਿੰਦੇ ਆ ਕਹਿੰਦੀ। ਹੋਰ ਹੁਣ ਹੋਰ
ਅੱਛਾ, ਵੀ ਬਾਰ ਬਾਰ ਮੈਂ ਸਾਡੀਆਂ ਖਬਰਾਂ ਲਈ ਜਾਉਂਗੇ। ਹੁਣ ਖਬਰ ਤਾਂ ਕਿ ਲੈਣੀ ਹੋਈ ਹੈ, ਹੁਣ ਜੇ ਬੰਦਾ ਢਿੱਲਾ ਹੈ ਤਾਂ ਹੁਣ ਲੈਣੀ ਆ ਖਬਰ ਤਾਂ, ਹੋਰ ਜਾਣਾ ਤਾਂ ਪੈਂਦਾ ਹੀ ਹੈ।
ਮੈਂ ਫਿਰ ਜਾਣਾ ਤਾਂ ਪੈਂਦਾ ਹੀ ਹੈ। ਫਿਰ ਉਹ ਕਹਿ ਦੇਣਗੇ ਇੱਕ ਤਾਂ ਫੁੱਫੜ ਹਾੜੀ ਸਾਉਣੀ ਬਿਮਾਰ ਹੁੰਦਾ।
ਹਾਂ, ਹੋਰ ਹੁਣ ਫੁੱਫੜ ਗਰਮੀ ਚ
ਉਧਰੋਂ ਹਾਂ, ਜਾਂ ਸਾਉਣੀ ਚੱਕਣੇ ਜਾ ਵੀ ਬਿਮਾਰ, ਜਾਂ ਹਾੜੀ ਚੱਕਣ ਜਾ ਵੀ ਬਿਮਾਰ।
ਫੁੱਫੜ ਗਰਮੀ ਚੜਨ ਸਾਰ ਬਿਮਾਰ ਹੋ ਜਾਂਦਾ, ਕਿਉਂਕਿ ਫੁੱਫੜ ਨੂੰ ਏਸੀ ਦੀ ਜ਼ਰੂਰਤ ਹੈ। ਹੁਣ ਖੇਤਾਂ 'ਚ ਏਸੀ ਥੋੜ੍ਹੀ ਲਵਾ ਸਕਦੇ ਹਾਂ।
ਧੜਕਣ ਵੱਧਦੀ ਹੈ।
ਹੋਰ ਜ਼ਿਆਦਾਤਰ ਫੁੱਫੜ ਏਸੀ 'ਚ ਰਹਿੰਦਾ ਹੈ ਗਰਮੀ ਗਰਮੀ, ਕਿਉਂਕਿ ਡਾਕਟਰ ਨੇ ਦੱਸਿਆ ਵੀ ਗਰਮੀ ਗਰਮੀ ਏਸੀ 'ਚ ਰਹਿਣਾ, ਮਾੜਾ ਜਿਹਾ ਬਾਹਰ ਚਲੇ ਜਾਂਦਾ ਧੜਕਣਾਂ ਵੱਧ ਜਾਂਦੀਆਂ ਨੇ।
ਤੇ ਖੁੰਝੇ ਵੱਢਿਆ ਕਹਿੰਦੀ, ਜਦ ਧੜਕਣ ਵੱਧ ਗਈ ਉਦੋਂ ਦਾ ਹੀ ਪਿਆ।
ਹੋਰ ਹੋਰ ਆ ਵੀ ਬੜਾ ਔਖਾ ਹੈ ਹਨਾ।
ਜ਼ਰੂਰਾ ਕਰਨਾ।
ਹੋਰ ਹੁਣ ਕਿਉਂਕਿ ਹੁਣ ਉਹ ਹਾਲਤ ਹੈ ਨਹੀਂ ਵੀ ਕੰਮ ਕਰਨ ਵਾਲੀ, ਮੁੰਡੇ ਕਰੀ ਜਾਂਦੇ ਨੇ ਰਲ ਮਿਲ ਕੇ ਦੋਹੇ ਭਾਈ।
ਤੇਰੇ ਪਾਪਾ ਦਾ ਕਹਿਣਾ ਹਟਦੇ ਤਾਂ ਹੈ ਨਹੀਂ ਸਾਲੇ।
ਹਟਦੇ ਤਾਂ ਹੈ ਨਹੀਂ, ਸਹੀ ਗੱਲ ਹੈ।
ਜਾਂ ਪਾਈ ਪਾਈ ਤਾਂ ਹੱਡੀਆਂ ਹੋਈਆਂ ਪਈਆਂ ਨੇ ਕਹਿਣਾ।
ਹੋਰ ਪਾਈ ਆ। ਹੋਰ ਵੀ ਜਿਹੜਾ ਕੰਮ ਮਨਾ ਕਰ ਆਏ ਹੋ ਤੁਸੀਂ ਨਾ ਕਰੋ।
ਉਹ ਐ ਜੇ ਹੁਣ ਜੇ ਬੰਦੇ ਚਰਬੀ ਹੋਵੇ ਨਾ, ਬੰਦਾ ਵੀ ਕੰਮ ਜਦੇ ਕਰਦਾ। ਚਰਬੀ ਤਾਂ ਹੈ ਹੀ ਨਹੀਂ, ਸੁੱਕੀਆਂ ਤਾਂ ਲੱਤਾਂ ਪਈਆਂ ਨੇ।
ਹਾਂ ਸੁੱਕ। ਮੇਰੇ ਹੱਥਾਂ ਦੇ ਨਾ ਬਾਹਾਂ ਤੇ ਇੰਨੀ ਕੰਡ ਲੜ ਰਹੀ ਆ, ਭਰਿੰਡੀਆਂ 'ਚ ਵੜ ਗਈ ਮੈਂ ਅੱਜ।
ਮੈਂ ਜਿਹੜੀ ਮੈਂ ਤੋੜਦੀ,
ਵੀ ਮੈਂ ਵੀਡੀਓ ਬਣਾਉਣ ਲਈ ਆਉਂਦੀ ਆ ਨਾ, ਕੀ ਕਰਾਂ ਹੈ।
ਮੈਂ ਤੋੜਦੀ
ਲਿਫਾਫੇ ਲਿਆਣੇ ਭੁੱਲ ਗਈ, ਅੱਗੇ ਤੇ ਲਿਫਾਫੇ ਲਿਆਏ ਕਰੂੰਗੀ। ਲਿਫਾਫੇ ਚੜਾ ਕੇ ਤੁਹਾਡੇ ਇਹ ਤਾਂ ਮੁਰਝਾ ਜੇ ਗਈਆਂ ਸਾਰੀਆਂ ਬਿੱਲ ਆਹ ਹੈ।
ਆ ਰਹੇ ਪਿਆ।
ਲੈ ਲੈ ਲਓ ਪਤਾ, ਇੱਕ ਕੀ ਆ ਮਸਾਂ ਮਿਲਿਆ ਇਹਨੂੰ। ਇੱਕ ਕੀ ਆ, ਇਹਦੇ ਕੋਫਤੇ ਬਣ ਜਾਣਗੇ ਨਾ, ਕੋਫਤੇ ਬਣਾ ਲਾਂਗੇ ਇਹਦੇ। ਵਿੱਚ ਵਿੱਚ ਨਾ ਦਿਖਦਾ ਨਹੀਂ ਹੈਗਾ ਬੇਲਾਂ ਜਿਹਦੇ ਚਾਰ ਇੱਧਰਲੀਆਂ ਬੇਲਾਂ ਤੇ ਆ ਪਤਾ ਨਹੀਂ ਕਿਆ ਭੂੰਡ ਜੇ ਆ, ਫੇਲ ਪਾਸ ਜੇ ਹਨਾ, ਫੇਲ ਪਾਸ ਜੇ ਭੁੰਡੀਆਂ ਦੀਆਂ, ਉਧਰਲੇ ਤੇ ਕੀੜੇ ਆ, ਇੱਧਰਲੇ ਚ ਕੰਡੇ ਆ। ਸਬਜ਼ੀਆਂ ਲਾਉਣੀਆਂ ਗਰਮੀ ਵਾਲੀਆਂ ਕਿਹੜੇ ਸੌਖੀਆਂ ਪਈਆਂ ਨੇ।
ਬਸ ਉਹ ਵੀ ਹੈਗਾ, ਉਹ ਵੀ ਹੈਗਾ।
ਹੈ ਹੋਣੀ ਹੈ।
ਆ ਤਾਂ ਨਿਗਾਹ ਚੜ ਗਿਆ ਮੇਰੇ।
ਅੱਛਾ, ਸਾਡੀ ਭਰ ਗਈ ਟੋਕਰੀ, ਜਾਂਦੇ ਜਾਂਦੇ ਕਿੰਨੀਆਂ ਸਬਜ਼ੀਆਂ ਮਿਲ ਗਈਆਂ, ਤਿੰਨ ਭਾਂਤੀਆਂ, ਤੀਜਾ ਆਹ ਘੀਆ, ਕੋਫਤੇ ਬਣਾਵਾਂਗੇ ਇਹਦੇ ਤਾਂ। ਕਿਉਂਕਿ ਰਾਤ ਨੇ ਯੂਵੀ ਨੂੰ ਕਿਹਾ ਥੋੜੀ ਜਿਹੀਆਂ ਭਰਿੰਡੀਆਂ ਪਈਆਂ ਘੀਆ ਦੀ, ਉਹ ਖਾਂਦਾ ਨਹੀਂ। ਮੈਂ ਕਿਹਾ ਉਹ ਭਰਿੰਡੀਆਂ ਰੱਖੀ ਵੀ ਆ, ਕਹਿੰਦਾ ਮੈਂ ਤਾਂ ਥੱਕ ਗਿਆ ਖਾ ਖਾ ਕੇ। ਭਰਿੰਡੀਆਂ ਵੀ ਘੀਆ ਵੀ ਛੋਲੇ ਦੋ ਕਹਿੰਦਾ ਮੈਨੂੰ, ਜਿਹੜੀ ਛੋਲੇ ਹੈਗੇ ਆ, ਉਹਦੇ ਨਾਲ ਵੀ ਲਾ ਲਾ ਕੇ ਖਾਊਗਾ, ਸਾਰੀ ਨਹੀਂ ਖਾਂਦਾ। ਉਹ 4 ਦਿਨ ਹੋ ਗਏ ਛੋਲਿਆਂ ਦੀ ਸਬਜ਼ੀ ਇੱਕ ਕੌਲੀ ਨੂੰ ਘੁੰਮਦੀ ਨੂੰ।
ਖਾਂਦਾ ਨਾ, ਪਰਸੋਂ ਹੀ ਕਰਿਆ ਤੇ।
ਨਾ ਇੱਕ ਕੌਲੀ ਨੂੰ ਕਹਿ ਰਹੀ ਐ, ਇੱਕ ਕੌਲੀ ਨੂੰ 4 ਦਿਨ ਹੋ ਗਏ ਘੁੰਮਦੀ ਨੂੰ ਅੱਜ।
ਚਲੋ ਚਲੋ ਚੱਲੀਏ। ਇਹਨੇ ਪੱਟੀ ਮੇਰੀ ਕਰਤੀ।
ਹੋਰ ਹੁਣ ਕਿਹੜੇ ਭਰੋਸਾ ਵੀ ਮੀਂਹ ਹਟ ਗਿਆ।
ਹੁਣ ਦੀ ਸਾਨੂੰ ਪੂਰਾ ਚੱਲ ਰਿਹਾ।
ਹਾਂ ਬਸ ਹੁਣ ਪੋਚਾ ਲਾਨੇ ਆ ਤੇ ਫੋਨ ਮੇਰਾ ਟੇਢਾ ਹੋ ਰਿਹਾ, ਤੇ ਪੋਚਾ ਲਾਨੇ ਆ ਬਸ ਫਟਾਫਟ ਚੌਲ ਧਰ ਦੇਣੇ, ਫਿਰ ਯੂਵੀ ਨੂੰ ਮਸਤ ਤਿਆਰ ਕਰਨਾ ਹੈ। ਉਹ ਫੋਨ ਦੇਖੀ ਕਿੱਧਰ, ਫੋਨ ਮੇਰਾ ਉੱਧਰ ਸੂਰਜ ਦਿਖਾ ਰਿਹਾ, ਫੋਨ ਮੇ ਨਾ।
ਅੱਗੇ ਨਹੀਂ
ਯੂਵੀ ਮਸਤ ਤਿਆਰ ਹੋਊਗਾ, ਯੂਵੀ ਨੂੰ ਚੋ ਚੜ ਜਾਣਾ ਵੀ ਇੱਥੇ ਜਾਣਾ ਹੈ ਮੈਂ।
ਚਲੋ ਬੰਦ।
ਉਹਨੂੰ ਜਦ ਵੀ ਮੰਮਾ ਨਾਲ ਜਾਣਾ ਹੁੰਦਾ ਉਹਨੂੰ ਬਾਹਲਾ ਚੋ ਚੜ ਜਾਂਦਾ।
ਆ ਜਾ।
ਉੱਥੇ ਮਸਤੀਆਂ ਜਿਹੜੀਆਂ ਕਰਨੀਆਂ ਜਾ ਕੇ ਜ਼ਿਆਦੇ।
ਚਲ ਆ ਜਾ।
ਆ ਜਾ ਫੋਨ ਲਿਆ। ਲਓ ਜੀ ਆਪਾਂ ਖਾ ਰਹੇ ਆ ਚੌਲ ਤੇ ਬਸ ਮੈਂ ਨਾ ਉਧਰ ਕਮਰੇ 'ਚ ਹੁਣ ਯੂਵੀ ਬੈਠਾ ਕਿਉਂਕਿ ਅੱਜ ਛੁੱਟੀ ਆ, ਅੱਜ ਉਹ ਟੀਵੀ ਲਾਈ ਬੈਠਾ। ਤੇ ਮੈਂ ਚੌਲ ਅੱਜ ਕਾਫੀ ਦਿਨਾਂ ਬਾਅਦ ਬਣਾਏ ਆ, ਯਾਦ ਜਾ ਵੀ ਨਹੀਂ ਹੈਗਾ ਕਦੋਂ ਬਣਾਏ ਆ, ਪਰ ਚੌਲ ਅੱਜ ਬਾਹਲੇ ਸਵਾਦ ਬਣੇ ਆ। ਮਿਰਚ ਬਸ ਥੋੜ੍ਹੀ ਜ਼ਿਆਦਾ ਪੈ ਗਈ, ਪਰ ਅੱਜ ਦਹੀਂ 'ਚ ਨੂਣ ਮਿਰਚ ਪਾਉਣ ਦੀ ਜ਼ਰੂਰਤ ਨਹੀਂ ਪਈ, ਇੰਨੇ ਸਵਾਦ ਚੌਲ ਬਣੇ ਆ। ਸਲੂਣੇ ਚੌਲ, ਇਹ ਹੈ ਸਲੂਣੇ ਚੌਲ।
ਬਸ ਹੁਣ ਚੌਲ ਖਾ ਕੇ ਯੂਵੀ ਨੂੰ ਮੈਂ ਨਲਾ ਨਾ ਸੌਰੀ ਯੂਵੀ ਨਹਾ ਲੂਗਾ, ਯੂਵੀ ਵੀ ਚੌਲ ਖਾ ਰਿਹਾ, ਯੂਵੀ ਨਹਾ ਲੂਗਾ ਤੇ ਫਿਰ ਉਹਨੇ ਵੀ ਭੂਆ ਉਹਨਾਂ ਕੋਲ ਜਾਣਾ, ਨਾਲੇ ਜਾਊਗਾ, ਫਿਰ ਨਾਲੇ ਵਗ ਜੂਗਾ। ਅੱਜ ਛੁੱਟੀ ਹੈ ਫਿਰ ਕਰਕੇ, ਤਾਂ ਕਰਕੇ ਨਾਲੇ ਵਗ ਜੂਗਾ ਅੱਜ। ਚਲੋ ਜੀ, ਹੁਣ ਮੈਂ ਚੌਲ ਖਾ ਲਾਂ ਮਾੜੇ ਜਿਹੇ, ਫਿਰ ਅੱਗੇ ਦੀ ਵੀਡੀਓ ਆਪਾਂ। ਕੀ ਹੈ?
ਐਵੇਂ ਉਹ ਲੱਗ ਰਹੇ ਨੇ।
ਚੀਕੂ?
ਆ ਚੀਕੂ ਨੇ ਤਿੰਨ।
ਹਾਂ, ਆ 1 2 3 4 4 5 ਲੱਗ ਰਹੇ ਆ। ਚਲੋ ਜੀ, ਹੁਣ ਚੱਲੇ ਭੂਆ ਕੋਲ, ਸਾਰੇ ਪਰਿਵਾਰ ਚੱਲਿਆ ਭੂਆ ਦੀ ਖਬਰ ਨੂੰ, ਕਿਉਂਕਿ ਜਿੱਦਣ ਵੀ ਭੂਆ ਫੁੱਫੜ ਦੀ ਖਬਰ ਨੂੰ ਜਾਂਦੇ ਆ, ਸਾਰਾ ਹੀ ਜਾਂਦਾ ਪਰਿਵਾਰ, ਇੱਕ ਬੀਬੀ ਰਹਿ ਗਈ। ਵੀ ਮਤਲਬ ਬੜੇ ਜਿੰਨੇ ਵੀ ਆ ਸਾਰੇ ਜਾਂਦੇ ਨੇ, ਬਸ ਇੱਕ ਛੋਟਾ ਮੈਂਬਰ ਚੱਲਿਆ ਯੂਵੀ ਨਾਲ। ਦਾਦੂ ਨੂੰ ਤਾਂ ਬੁਲਾ ਲਿਆ।
ਦਾਦੂ ਨਹੀਂ ਜਾਂਦਾ।
ਓਏ ਤੂੰ ਪਿੱਛੇ ਬੈਠੀ, ਦਾਦੂ ਜਾਊ ਤਿਆਰ ਹੋਏ, ਤੂੰ ਪਿੱਛੇ ਬੈਠ ਦਾਦੀ ਮੰਮਾ ਨਾਲ ਚੱਲ, ਦਾਦੂ ਨੂੰ ਬੈਠ ਦੇ। ਉੱਠ ਯੂਵੀ, ਜਦ ਵੱਡੇ ਵੱਡੇ ਹੁੰਦੇ ਨੇ ਨਾ ਦਾਦੂ ਫਿਰ ਪਿੱਛੇ ਬੈਠੇ ਕਰਦੇ ਆ।
ਫਿਰ ਮੈਂ ਬੈਠਦਾ ਹੀ, ਮੈਂ ਬੜਾ ਹੀ ਆ।
ਉਹ ਚੱਲ ਪਿੱਛੇ ਚੱਲ, ਜਾ ਪਿੱਛੇ ਜਾ, ਆਰਾਮ ਨਾਲ ਪਿੱਛੇ ਪੈ ਕੇ ਜਾਈ,
ਆ ਤੂੰ ਰਿਆ। ਆਏ ਪੁੱਤ।
ਡਿੱਗੀ ਤੇ ਪੈ ਜਾਣਾ।
ਡਿੱਗੀ 'ਚ ਪੈ ਜਾ। ਦੇਖੋ, ਕਿਉਂਕਿ ਭੂਆ ਹੋ ਰਹੀ ਸੀਗੀ ਢਿੱਲੀ, ਭੂਆ ਤੇ ਫੁੱਫੜ, ਤਾਂ ਕਰਕੇ ਸਾਰੇ ਚੱਲੇ। ਗਰਮੀ ਧੁੱਪ ਬਹੁਤ ਜ਼ਿਆਦੇ ਆ। ਹੈਲੋ ਬਾਬੂ, ਬੋਬ ਬੋਬ 5911 ਚੱਕ ਲਿਆਇਆ ਹੈ ਓਏ। ਹੈ ਬਾਹਰ? ਅੱਛਾ ਬਾਹਰ ਲਾਣਾ ਏ, ਲੈ ਲਾ ਦੇ, ਲਾ ਦੇ ਬਾਹਰ ਲਾ ਦੇ। ਚੱਲ ਗੇਟ ਲਾਇਆ ਆ, ਗੇਟ ਲਾਣਾ ਵੀ ਨਹੀਂ ਭੁੱਲਿਆ ਹੈਗਾ। ਹੈ ਹੈ ਗੇਟ ਠੰਡਾ ਪਿਆ ਕਮਰਾ। ਹੁਣ ਮੈਂ ਨਾ ਸਭ ਜਿਹੜੀ ਸਵੇਰੇ ਸਬਜ਼ੀ ਬਣਾਉਣੀ ਆ ਉਹ ਚੀਰ ਕੇ ਆਈ ਆ, ਉਹ ਚੀਰ ਕੇ ਆਈ ਆ ਜਿਹੜੀ ਸਵੇਰੇ ਸਬਜ਼ੀ ਬਣਾਉਣੀ ਆ। ਤੇ ਮੇਰੀ ਮੰਜੀ ਛੋਟੀ ਜੀ ਫੇਰ ਆ ਗਈ ਅੰਦਰ, ਕਿਉਂਕਿ ਐਵੇਂ ਆ ਉਰੇ ਨਾ ਦੇਖੋ ਤੇ ਮੰਜੇ ਸਾਡੇ ਉੱਪਰ ਪਏ ਆ ਹਨਾ, ਫਿਰ ਉਹ ਉੱਪਰ ਤੋਂ ਤਾਰਦੇ ਨਹੀਂ ਹੈਗੇ ਵੀ ਉੱਪਰ ਇੱਧਰ ਬਾਹਰ, ਫਿਰ ਥੱਲੇ ਨਾ ਮੰਜੇ ਹੀ ਮੰਜੇ ਹੋਈ ਜਾਂਦੇ ਨੇ ਵੀ ਥੋਂ ਥੋਂ ਮੰਜੇ ਜੇ, ਨਾਲੇ ਬੜੇ ਉੱਪਰ ਚਾੜਨੇ ਤੇ ਨੀਚੇ ਤਾਰਨੇ ਬਹੁਤ ਔਖੇ ਨੇ। ਫਿਰ ਆਬੂ ਵੀ ਇੱਧਰ ਮੰਜਿਆਂ ਨਾਲ ਬਹੁਤ ਖੇਡੀ ਜਾਂਦਾ ਵੀ ਕਈ ਵਾਰ ਆਪਣੇ ਉੱਪਰ ਗੇਰ ਲੈਂਦਾ, ਉਹ ਭਾਰੀ ਨੇ ਤਾਂ ਚਲ ਮੰਜੀਆਂ ਨੇ, ਮੰਜੀਆਂ ਸਾਈਡ ਤੇ ਖੜੀਆਂ ਕਰ ਦਿੰਦੇ ਹਾਂ ਅਸੀਂ, ਬਾਹਰ ਵੀ ਕੱਢ ਦਿੰਦੇ ਆ ਕਈ ਵਾਰ। ਇਹ ਹੁਣ ਮੈਂ ਨਾ ਸਬਜ਼ੀ ਚੀਰ ਕੇ ਆਈ ਆ ਜਿਹੜੀ ਸਵੇਰੇ ਕਰਨੀ ਆ। ਸਵੇਰੇ ਆਪਾਂ ਕਰਾਂਗੇ ਆਲੂ ਫਲੀਆਂ।
ਤੇ ਬਸ ਅੱਜ ਦਾ ਆਪਾਂ ਵਲੌਗ, ਰੋਟੀ ਮੈਂ ਤਾਂ ਖਾ ਲਈ, ਯੂਵੀ ਨੇ ਵੀ ਖਾ ਲਈ ਹੈ ਨਾ, ਬੀਬੀ ਉਹ ਨਹੀਂ ਰਹਿ ਗਏ ਬਸ। ਹੁਣ ਮੈਂ ਕਿਹਾ ਚੱਲ ਪਹਿਲਾਂ ਮੈਂ ਆਪਣੀ ਮੰਜੀ ਡਾਹ ਦਾਂ, ਕਿਉਂਕਿ ਨਾ ਰੋਟੀ ਦੇਣ ਸਾਰ ਮੈਨੂੰ ਐ ਹੁੰਦਾ ਵੀ ਬਸ ਭਾਂਡੇ ਮਾਂਜ ਕੇ ਰਸੋਈ ਸਾਫ਼ ਕਰਕੇ ਫਟਾਫਟ ਮੈਂ ਮੰਜੀ ਤੇ ਆ ਕੇ ਆਪਣੀ ਤੇ ਗਿਰ ਜਾਂ। ਤੇ ਕੱਲ ਜਿਹੜਾ ਮੈਂ ਵਲੌਗ ਪਾਇਆ ਸੀਗਾ ਹਨਾ, ਜਿਸ ਨੂੰ ਕੋਈ ਗੱਲ ਭਾਈ ਬੁਰੀ ਲੱਗੀ ਹੋਵੇ ਦਿਲ ਤੋਂ ਮਾਫੀ ਮੰਗਦੇ ਆ। ਤੇ ਬਾਕੀ ਰਹੀ ਰਹਿੰਦੀ ਹੁੰਦੀ ਗੱਲ ਹਨਾ, ਦੇਖੋ ਮੈਂ ਹੁਣ ਆ ਤਾਂ ਨਹੀਂ ਕਹਿੰਦੀ ਵੀ ਹਾਂ ਮੈਂ ਸੱਚੀਆਂ ਬੋਲ ਰਹੀ ਹਾਂ, ਕਿਉਂਕਿ ਨਾ ਕਈਆਂ ਲਈ ਇਹ ਸੱਚ ਨਹੀਂ, ਕਈ ਲਈ ਸੱਚੀਆਂ ਨਹੀਂ ਹੋਣੀਆਂ ਹਨਾ, ਮੂੰਹ ਵਿੰਗੇ ਟੇਢੇ ਜਾਂ ਕਿੱਦਾਂ ਦੇ ਵੀ ਹੋਣਗੇ ਹਨਾ, ਹੋਏ ਹੋਣੇ ਮੇਰਾ ਮਤਲਬ ਆ। ਬਸ ਹੁਣ ਵੀ ਰੋਜ਼ ਨਹੀਂ ਆਪਾਂ ਉਹ ਗੱਲਾਂ ਕਰਨੀਆਂ ਹੈਗੀਆਂ, ਬਸ ਆਪਾਂ ਤਾਂ ਇਹੀ ਕਹਿੰਦੇ ਆ ਵੀ ਕਿ ਮੈਂ ਅੱਜ ਦੀ ਬਸ ਅੱਜ ਵਾਲੀ ਵੀ ਵੀਡੀਓ 'ਚ ਇਹੀ ਕਹੂੰਗੀ। ਤੇ ਮੈਂ ਨਾ ਬਸ ਇਹੀ ਕਹਿਣਾ ਸੀਗਾ ਵੀ ਕੋਈ ਵੀ ਇਹੋ ਜਿਹਾ ਕੰਮ ਆਪਾਂ ਨਾ ਕਰੋ, ਕੋਈ ਵੀ ਚਾਹੇ ਹਨਾ ਭੈਣ ਭਾਈ ਜਾਂ ਮਾਂ ਬਾਪ ਹਨਾ, ਵੀ ਜਿਹੜਾ ਕੋਈ ਵੀ ਆਪਣੇ ਨਿਆਣਿਆਂ ਤੱਕ ਨੂੰ ਗਲਤ ਬੋਲੇ ਹਨਾ, ਵੀ ਕੋਈ ਵੀ ਅਜਿਹਾ ਕੰਮ ਗਲਤ ਕੰਮ ਨਾ ਕਰੋ, ਕਿਸੇ ਨਾਲ ਕੋਈ ਫਰਾਡ ਨਾ ਕਰੋ, ਕਿਸੇ ਨਾਲ ਕੋਈ ਕੁਝ ਵੀ ਜੋ ਵੀ ਗਲਤ ਆ ਉਹ ਨਾ ਕਰੋ ਵੀ ਆਪਣਾ, ਕਿਉਂਕਿ ਪਤਾ ਨਹੀਂ ਇਹ ਨਾ ਪਰਮਾਤਮਾ ਨੇ ਨਾ ਪਤਾ ਨਹੀਂ ਕਿਹੜੇ ਵੇਲੇ ਹਿਸਾਬ ਕਿਤਾਬ ਕਰ ਦਿੰਦਾ ਉਹ, ਉਹਦਾ ਕੁਛ ਪਤਾ ਨਹੀਂ ਹੈਗਾ। ਹਮੇਸ਼ਾ ਇਹ ਸੋਚ ਕੇ ਚੱਲੋ ਵੀ ਆਪਣੇ ਬੱਚਿਆਂ ਨਾਲ, ਆਪਣਿਆਂ ਨਾਲ, ਆਪਣੇ ਨਾਲ ਦੇ ਨਾਲ, ਆਪਣੇ ਪਰਿਵਾਰ ਨਾਲ ਕੁਛ ਕੱਲ੍ਹ ਨੂੰ ਕੋਈ ਬੁਰੀ ਵਾਰਦਾਤ ਜਾਂ ਕੁਛ ਵੀ ਹੈ ਨਾ, ਕੁਛ ਗਲਤ ਨਾ ਵਾਹਿਗੁਰੂ ਕਰੇ ਹੋ ਜੇ, ਇਸ ਕਰਕੇ ਆਪਾਂ ਕਿਸੇ ਨਾਲ ਕੋਈ ਬੁਰਾ ਨਾ ਕਰੀਏ, ਕਿਸੇ ਨਾਲ ਵੀ ਕੋਈ ਬੁਰਾ ਨਾ ਕਰੀਏ ਹੈ ਨਾ। ਇਸ ਲਈ ਮੈਂ ਆਪਣੀ ਗੱਲ ਦੱਸ ਰਹੀ ਹਾਂ ਵੀ ਹਾਂ ਅਸੀਂ ਅੱਜ ਤੱਕ ਕਿਸੇ ਨਾਲ ਇਹੋ ਜਿਹਾ ਕੰਮ ਕਦੇ ਨਹੀਂ ਕਰਿਆ, ਨਾ ਕਦੇ ਜ਼ਿੰਦਗੀ 'ਚ ਕਰਾਂਗੇ ਵੀ ਅਸੀਂ ਕਿਸੇ ਨੂੰ ਆਪਣੇ ਨਿਆਣਿਆਂ ਤੱਕ ਪਹੁੰਚਣ ਦੇ ਦਈਏ। ਕਦੇ ਕਿਸੇ ਨਾਲ ਇਹੋ ਜਿਹਾ ਕੰਮ ਨਹੀਂ ਕਰਾਂਗੇ। ਜੋ ਵੀ ਕਰਾਂਗੇ ਅਸੀਂ ਆਪਣੀ ਮਿਹਨਤ ਨਾਲ ਹੀ ਕਰਾਂਗੇ। ਜੋ ਵੀ ਨਿਆਣਿਆਂ ਨੂੰ ਵੀ ਮਿਹਨਤ ਕਰਨੀ ਸਿਖਾਵਾਂਗੇ, ਇਹ ਨਹੀਂ ਹੈ ਵੀ ਆਪਾਂ ਹੀ ਕਰਾਂਗੇ ਬੱਚਿਆਂ ਨੂੰ ਤਾਂ ਸਿਰਫ ਬੱਚਿਆਂ ਲਈ ਕਮਾਵਾਂਗੇ ਤਾਂ ਕਿ ਬੱਚੇ ਸਿਰਫ ਬੈਠ ਕੇ ਹੀ ਉਹ ਕਰਨ ਵੀ ਇਹਨਾਂ ਨੂੰ ਕੰਮ ਕਰਨਾ ਹੀ ਨਾ ਸਿਖਾਈਏ, ਇਹਨਾਂ ਨੂੰ ਵੀ ਮਿਹਨਤ ਕਰਨੀ ਸਿਖਾਵਾਂਗੇ। ਵੀ ਜੋ ਵੀ ਜ਼ਿੰਦਗੀ 'ਚ ਕਰਨਾ ਆਪਣੀ ਪੂਰੀ ਇਮਾਨਦਾਰੀ ਨਾਲ, ਪੂਰੀ ਮਿਹਨਤ ਨਾਲ ਕਰਨਾ ਤਾਂ ਕਿ ਤੁਹਾਡਾ ਨਾਮ ਹੋਵੇ। ਕੋਈ ਨਾਮ ਹੋਣਾ ਜ਼ਰੂਰੀ ਆ। ਮੇਨ ਗੱਲ ਹੈ ਵੀ ਆਪਣੀ ਜ਼ਿੰਦਗੀ 'ਚ ਨਾ ਆਪਣੀ ਪਹਿਚਾਣ, ਸਭ ਤੋਂ ਵੱਡੀ ਆਪਣੀ ਪਹਿਚਾਣ ਹੋਣੀ ਜ਼ਰੂਰੀ ਆ। ਆਪਾਂ ਨੂੰ ਲੋਕ ਆਪਣੀ ਪਹਿਚਾਣ ਕੀ ਆ ਉਹ ਤੋਂ ਹੀ ਜਾਣਨ ਲੱਗਦੇ ਆ ਵੀ ਆਪਾਂ ਨੂੰ ਆਪਣੀ ਪਹਿਚਾਣ ਆਪ ਬਣਾਉਣੀ ਆ। ਇਹੋ ਜਿਹਾ ਕੰਮ ਨਹੀਂ ਕਰਨਾ ਵੀ ਕੱਲ੍ਹ ਨੂੰ ਆਪਣੀ ਇਹੀ ਜਿਹੀ ਪਹਿਚਾਣ ਹੋਵੇ ਵੀ ਆਪਾਂ 'ਤੇ ਕੋਈ ਧੱਬਾ ਲੱਗ ਜੇ ਹੈ ਨਾ, ਕੋਈ ਉਹ ਵੀ ਹਾਂ ਵੀ ਇਹ ਤਾਂ ਇਹ ਹੈ ਵੋ ਹੈ, ਵੀ ਲੋਕਾਂ ਨੂੰ ਗੱਲਾਂ ਮਿਲ ਜਾਣ ਵੀ ਹਾਂ ਵੀ ਇਹ ਤਾਂ ਗਲਤ ਹੈ, ਇਹਨੇ ਆਹ ਕਰਿਆ, ਇਹਨੇ ਉਹ ਕਰਿਆ। ਨਹੀਂ ਨਹੀਂ, ਆਪਾਂ ਆਪਣੇ ਫਿਊਚਰ, ਆਪਣੀ ਲਾਈਫ 'ਤੇ ਕਦੇ ਧੱਬੇ ਲਾਣੇ ਵਾਲਾ ਕੰਮ ਨਾ ਕਰੋ, ਹਮੇਸ਼ਾ ਚੰਗੇ ਕੰਮ ਕਰੋ।
ਜਿੰਨਾ ਕੁ ਅਗਲਾ ਕੋਈ, ਹਾਂ, ਜ਼ਿੰਦਗੀ 'ਚ ਜਿੰਨਾ ਕੁ ਕੋਈ ਆਪਣੇ ਨਾਲ ਜਿਹਾ ਜਿਹਾ ਵਰਤਾਓ ਸੁਭਾਅ ਉਹ ਰੱਖਦਾ ਏ, ਉਹਦੇ ਨਾਲ ਓਨਾ ਹੀ ਵਰਤਾਰਾ ਤੁਸੀਂ ਵੀ ਚਾਹੇ ਬੇਸ਼ੱਕ ਰੱਖੋ, ਪਰ ਕਿਸੇ ਨਾਲ ਗਲਤ ਨਾ ਕਰੋ ਬਸ। ਚਾਹੇ ਬੇਸ਼ੱਕ ਕੋਈ ਘੱਟ ਵੱਧ ਬੋਲਦਾ ਹੈ, ਉਹਦੇ ਨਾਲ ਓਨਾ ਹੀ ਬੋਲ ਲਓ, ਕੋਈ ਚੱਕਰ ਨਹੀਂ, ਘੱਟ ਵੱਧ ਹੀ ਬੋਲ ਲਓ। ਕੋਈ ਨਹੀਂ ਬੋਲਣਾ ਚਾਹੁੰਦਾ, ਉਹਦੇ ਨਾਲ ਨਾ ਬੋਲੋ, ਕੋਈ ਗੱਲ ਨਹੀਂ ਉਹ ਵੀ, ਪਰ ਹਾਂ, ਪਰ ਗਲਤ ਨਾ ਕਰੋ ਕਿਸੇ ਨਾਲ ਵੀ। ਇਹਦਾ ਮਤਲਬ ਐ ਨਹੀਂ ਵੀ ਆਪਾਂ ਉਹਦੇ ਨਾਲ ਗਲਤ ਕਰ ਲਈਏ, ਜੇ ਕੋਈ ਆਪਣਾ ਭੈਣ ਭਾਈ ਆਪਾਂ ਬੋਲਣ ਤੋਂ ਹਟ ਜਾਈਏ ਜਾਂ ਕੋਈ ਘੱਟ ਵੱਧ ਬੋਲੇ ਜਾਂ ਕੋਈ ਬੋਲਣਾ ਪਸੰਦ ਨਾ ਕਰੇ, ਹੈ ਨਾ, ਵੀ ਉਹਦੇ ਨਾਲ ਗਲਤ ਕਰ ਲਈਏ ਨਾ। ਤੁਸੀਂ ਆਪਣੀ ਜ਼ਿੰਦਗੀ ਜੀਓ, ਅਗਲੇ ਨੂੰ ਆਪਣੀ ਜੀਣ ਦਿਓ, ਉਹਦੇ ਨਾਲ ਗਲਤ ਨਾ ਪਰ ਕਦੇ ਵੀ ਕਰੋ, ਕਿਉਂਕਿ ਆਪਣੀ ਕਿਸਮਤ ਆਪਾਂ ਨੂੰ ਕਿੱਥੇ ਲੈ ਜਾਂਦੀ ਹੈ ਕੁਛ ਪਤਾ ਨਹੀਂ ਹੈਗਾ। ਚਲੋ ਆਪਾਂ, ਯੂਵੀ ਕਹਿੰਦਾ ਮੰਮਾ ਇੰਨਾ ਵਲੌਗ ਵੱਡਾ ਨਾ ਕਰਿਓ, ਮੈਂ ਟੀਵੀ ਦੇਖਣਾ, ਕਿਉਂਕਿ ਇਹਦਾ ਟੀਵੀ ਬੰਦ ਹੋ ਜਾਂਦਾ ਹੈ। ਤੇ ਹੁਣ ਮੈਂ ਰੋਜ਼ ਰੋਜ਼ ਨਹੀਂ, ਹੁਣ ਬਸ ਅੱਜ ਲਾਸਟ ਵਾਲੀ ਤੀਆਂ ਗੱਲਾਂ ਤਾਂ ਵੈਸੇ ਕੱਲ੍ਹ ਹੀ ਲਾਸਟ ਤੀਆਂ, ਮੈਂ ਤਾਂ ਅੱਜ ਸਿਰਫ ਥੋੜ੍ਹਾ ਜਿਹਾ ਉਹੀ ਦੱਸਿਆ ਏ ਵੀ ਕਿਸੇ ਵੀ ਆਪਣੀ ਬਸ ਜੋ ਵੀ ਹੁਣ ਤੁਹਾਨੂੰ ਦੱਸਤਾ ਹੈ ਨਾ, ਉਹੀ ਗੱਲਾਂ ਨੇ। ਮੈਂ ਤਾਂ ਵੀ ਇਹੋ ਜਿਹਾ ਕੰਮ ਨਾ ਕਦੇ ਵੀ ਕਰੋ। ਤੇ ਬਾਕੀ ਕਿਸੇ ਨੂੰ ਕੋਈ ਐ ਨਾ ਸਮਝਿਓ ਮੈਂ ਕਿਸੇ ਨੂੰ ਹੈ ਨਾ ਉਹ ਦੇ ਰਹੀ ਹੈ, ਸੁਜੈਸ਼ਨ ਦੇ ਰਹੀ ਹੈ ਜਾਂ ਆਹ ਦੇ ਰਹੀ ਹੈ, ਲੈਕਚਰ ਦੇ ਰਹੀ ਹੈ ਬਾਹਲੇ, ਹੈ ਨਾ। ਮੈਂ ਕਿਸੇ ਨੂੰ ਕੋਈ ਲੈਕਚਰ ਦੇਣ ਵਾਲੀ ਹੈਗੀ ਨਹੀਂ, ਕਿਉਂਕਿ ਸਾਰਿਆਂ ਕੋਲ ਆਪਣਾ ਦਿਮਾਗ ਹੈਗਾ ਹੈ, ਸਭ ਨੂੰ ਪਤਾ ਹੁੰਦਾ ਇੱਕ ਦੂਜੇ ਦਾ, ਲੋਕਾਂ ਨੂੰ ਵੀ ਪਤਾ ਹੁੰਦਾ ਆਪਣਾ ਤੇ ਆਪਣੇ ਆਪ ਨੂੰ ਚਾਹੇ ਬੇਸ਼ੱਕ ਆਪਾਂ ਜਿੰਨਾ ਮਰਜ਼ੀ ਸਹੀ ਦੱਸੀ ਜਾਈਏ, ਪਰ ਆਪਣੇ ਆਲੇ ਦੁਆਲੇ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਵੀ ਆਪਾਂ ਕਿਹੋ ਜਿਹੇ ਹਾਂ। ਮੇਨ ਤਾਂ ਉਹੀ ਹੁੰਦਾ ਵੀ ਆਪਣੇ ਆਲੇ ਦੁਆਲੇ ਵਾਲਿਆਂ ਨੂੰ ਕਿਆ ਪਤਾ ਆਪਣੇ ਬਾਰੇ, ਹੈ ਨਾ। ਤੇ ਬਾਕੀ ਆਪਾਂ ਹੁਣ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਬਸ ਮੈਂ ਵੀਡੀਓਜ਼ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ, ਬਸ ਮੈਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਆ। ਤੇ ਪਲੀਜ਼ ਮੇਰੇ ਨਾਲ ਹਮੇਸ਼ਾ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜਾਂਦੇ ਜਾਂਦੇ ਜ਼ਰੂਰ ਕਰਕੇ ਜਾਇਓ।